ਬਠਿੰਡਾ ਦਾ ਬੱਸ ਸਟੈਂਡ ਬਾਹਰ ਲਿਜਾਣ ਨੂੰ ਲੈ ਕੇ ਹੁਣ ਖੁੱਲ੍ਹ ਗਈ ਨਵੀਂ ਪੋਲ। ਪਹਿਲਾਂ ਚਲਾਈਆਂ ਹੋਈਆਂ ਬੱਸਾਂ ਖੜ੍ਹੀਆਂ ਹਨ ਬਿਨਾਂ ਬੈਟਰੀ ਅਤੇ ਟਾਇਰਾਂ ਤੋਂ। ਨਵੀਆਂ ਬੱਸਾਂ ਬਠਿੰਡਾ ਦੇ ਅੰਦਰ ਕਿੱਥੋਂ ਪਾਈਆਂ ਜਾਣਗੀਆਂ? ਦੱਸ ਦਈਏ ਕਿ ਬਠਿੰਡਾ ਦਾ ਬੱਸ ਸਟੈਂਡ ਬਾਹਰ ਲਿਜਾਣ ਨੂੰ ਲੈ ਕੇ ਜਿੱਥੇ ਲੰਬੇ ਸਮੇਂ ਤੋਂ ਲੋਕਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਕਿ ਬਠਿੰਡਾ ਦਾ ਬੱਸ ਸਟੈਂਡ ਨੂੰ ਬਾਹਰ ਨਾ ਲਿਜਾਇਆ ਜਾਵੇ, ਜਿਸ ਦੇ ਨਾਲ ਲੋਕਾਂ ਨੂੰ ਕਾਫੀ ਜਿਹੜੀ ਹੈ ਉਹ ਖੱਜਲ ਖੁਆਰੀ ਹੋਵੇਗੀ ਅਤੇ ਨਾਲ ਲੋਕਾਂ ਦੀ ਲੁੱਟ ਵੀ ਹੋਵੇਗੀ। ਲੇਕਿਨ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਵੱਲੋਂ ਬੱਸ ਸਟੈਂਡ ਬਾਹਰ ਕੱਢ ਕੇ ਇੱਥੇ ਸ਼ਹਿਰ ਦੇ ਅੰਦਰ ਮਿੰਨੀਆਂ ਬੱਸਾਂ ਚਲਾਉਣ ਦੀ ਗੱਲਬਾਤ ਕੀਤੀ ਜਾ ਰਹੀ ਹੈ। ਲੇਕਿਨ ਅੱਜ ਆਪਣਾ ਇਸ ਦਾ ਵੀ ਇੱਕ ਨਵਾਂ ਰਾਜ ਖੁੱਲ੍ਹ ਗਿਆ, ਜਿੱਥੇ ਜਦ ਅਸੀਂ ਜਾ ਕੇ ਬਠਿੰਡਾ ਦੇ ਬੱਸ ਸਟੈਂਡ ਦੇ ਆਪਣਾ ਇੱਥੇ ਇਸ ਦੇ ਅੰਦਰ ਗਏ, ਵਰਕਸ਼ਾਪ ਦੇ ਅੰਦਰ ਗਏ, ਤਾਂ ਉੱਥੇ ਲਗਭਗ ਸਾਰੀਆਂ ਹੀ ਬੱਸਾਂ ਨੇ ਜਿਹੜੀਆਂ ਇਸ ਤੋਂ ਪਹਿਲਾਂ ਇਹਨਾਂ ਵੱਲੋਂ ਮਿੰਨੀਆਂ ਪਾਈਆਂ ਗਈਆਂ ਸਨ ਸ਼ਹਿਰ ਦੇ ਵਿੱਚ ਜਾਂ ਆਸੇ-ਪਾਸੇ ਦੇ ਪਿੰਡਾਂ ਵਿੱਚ ਜਾਣ ਦੇ ਲਈ, ਉਹ ਬਿਨਾਂ ਬੈਟਰੀ ਅਤੇ ਟਾਇਰਾਂ ਤੋਂ ਖੜ੍ਹੀਆਂ ਹੋਈਆਂ ਦਿਖਾਈ ਦੇ ਰਹੀਆਂ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਆਪਣਾ ਆਪਣਾ ਬੱਸ ਸਟੈਂਡ ਦੀਆਂ ਸਾਰੀਆਂ ਤਸਵੀਰਾਂ ਵਰਕਸ਼ਾਪ ਦੀਆਂ, ਜਿੱਥੇ ਇਹ ਉਹ ਬੱਸਾਂ ਨੇ ਜਿਹੜੀਆਂ ਸ਼ਹਿਰ ਦੇ ਅੰਦਰ ਪਹਿਲਾਂ ਚਲਾਈਆਂ ਗਈਆਂ ਸੀ ਅਤੇ ਇਹ ਨੇੜੇ ਦੇ ਪਿੰਡਾਂ ਵਿੱਚ ਵੀ ਇਹ ਆਪਣਾ ਬੱਸਾਂ ਜਾਂਦੀਆਂ ਸਨ। ਲੇਕਿਨ ਹੁਣ ਫਿਰ ਸਰਕਾਰ ਵੱਲੋਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਅਗਰ ਬੱਸ ਸਟੈਂਡ ਬਾਹਰ ਜਾਂਦਾ ਤਾਂ ਮਿੰਨੀ ਬੱਸਾਂ ਸ਼ਹਿਰ ਦੇ ਅੰਦਰ ਚਲਾਈਆਂ ਜਾਣਗੀਆਂ। ਲੇਕਿਨ ਇਹ ਬੱਸਾਂ ਜੋ ਇਸ ਤੋਂ ਪਹਿਲਾਂ ਚਲਾਈਆਂ ਸੀ, ਜਦੋਂ ਖੜ੍ਹੀਆਂ ਤੇ ਹੁਣ ਨਵੀਆਂ ਬੱਸਾਂ ਕਿਸ ਤਰ੍ਹਾਂ ਚੱਲਣਗੀਆਂ, ਜਿਸ ਦੇ ਨਾਲ ਲੋਕਾਂ ਦੀ ਹੋਰ ਜ਼ਿਆਦਾ ਲੁੱਟ ਹੋਵੇਗੀ। ਇਸ ਨੂੰ ਲੈ ਕੇ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਬੱਸ ਸਟੈਂਡ ਨੂੰ ਬਾਹਰ ਨਾ ਕੱਢਿਆ ਜਾਵੇ, ਕਿਉਂਕਿ ਇਸ ਦੇ ਨਾਲ ਜਿੱਥੇ ਲੋਕਾਂ ਦੀ ਲੁੱਟ ਬਚੇਗੀ, ਉੱਥੇ ਨਾਲ ਨਾਲ ਸ਼ਹਿਰ ਦੇ ਲੋਕਾਂ ਨੂੰ ਵੀ ਇਸ ਦੇ ਨਾਲ ਕਾਫੀ ਖੱਜਲ ਖੁਆਰੀ ਹੋਵੇਗੀ ਅਤੇ ਇਸ ਆਪਣਾ ਇੱਥੇ ਹੀ ਬੱਸ ਸਟੈਂਡ ਨੂੰ ਰੱਖਿਆ ਜਾਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਪੀਆਰਟੀਸੀ ਆਜ਼ਾਦ ਯੂਨੀਅਨ ਦੇ ਕੁਝ ਆਗੂ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਜਿਹੜੀਆਂ ਬੱਸਾਂ ਖੜੀਆਂ ਹੋਈਆਂ ਕਾਫੀ?
ਮੇਰਾ ਨਾਮ ਹਰਵੰਸ ਸਿੰਘ ਭੋਲਾ ਜੀ, ਸੂਬਾ ਕਾਰਜਕਾਰੀ ਪ੍ਰਧਾਨ ਆਜ਼ਾਦ ਯੂਨੀਅਨ। ਬੱਸਾਂ ਬਾਰੇ ਜਿਹੜੀ ਤੁਸੀਂ ਗੱਲ ਕਰਦੇ ਹੋ ਸਰ, ਅਸੀਂ ਤਾਂ ਲੰਮੇ ਸਮੇਂ ਤੋਂ ਇਹ ਲੜਾਈਆਂ ਲੜਦੇ ਆ ਰਹੇ ਹਾਂ। ਜਿਹੜੀਆਂ ਸਾਡੀਆਂ ਬੱਸਾਂ, ਕਿਸੇ ਦੇ ਟਾਇਰ ਹੈ ਨਹੀਂ, ਕਿਸੇ ਦੇ ਬੈਟਰੀ ਹੈ ਨਹੀਂ, ਇੱਕ ਗੱਡੀ ਦੇ ਲਾ ਕੇ ਦੂਸਰੀ ਦੇ ਲਾ ਦਿੰਦੇ ਆ, ਦੂਸਰੀ ਖੜ ਜਾਂਦੀ ਹੈ। ਬੈਟਰੀਆਂ ਬਿਨਾਂ ਗੱਡੀਆਂ ਸਾਡੀਆਂ ਖੜ ਜਾਂਦੀਆਂ ਨੇ। ਇਸ ਕਰਕੇ ਵੀ ਸਪੇਅਰ ਪਾਰਟ ਨਹੀਂ ਆ ਰਿਹਾ, ਤਨਖਾਹਾਂ ਨਹੀਂ ਵਰਕਰਾਂ ਨੂੰ ਮਿਲ ਰਹੀਆਂ। ਹੁਣ ਸਾਡੀ ਤਨਖਾਹ ਕੱਲ੍ਹ ਚੌਵੀ ਤਰੀਕ ਨੂੰ ਪਾਈ ਹੈ, ਦੋ ਵਾਰੀ ਅੱਧੀ ਅੱਧੀ ਕਰਕੇ ਪਾਈ ਹੈ। ਮੈਨੇਜਮੈਂਟ ਤੇ ਸਰਕਾਰ ਦਾ ਧੂੰਆਂ ਨਿਕਲਿਆ ਪਿਆ ਜੀ। ਸਾਡੇ ਸਾਡੇ ਕੋਲ ਤਾਂ ਕਹਿੰਦੇ ਪੈਸੇ ਹੈ ਨਹੀਂ, ਵਰਕਰ ਸਾਰਾ ਦਿਨ ਕੰਮ ਕਰਦੇ, ਸਾਨੂੰ ਤਨਖਾਹ ਨਹੀਂ ਦਿੰਦੇ। ਪਿਛਲੇ ਮਹੀਨੇ ਦੀ ਆ ਜਿਹੜਾ ਟੱਪ ਗਿਆ ਮਾਰਚ ਦੀ ਤਨਖਾਹ ਸਾਡੀ ਕੱਲ੍ਹ ਚੌਵੀ ਤਰੀਕ ਨੂੰ ਆਈ ਹੈ, ਉਹ ਵੀ ਅਸੀਂ ਸੰਘਰਸ਼ ਕਰਕੇ ਪਵਾਈ ਹੈ ਜੀ। ਡਿਪੂਆਂ ਦੇ ਗੇਟ ਬੰਦ ਕਰਕੇ, ਰੈਲੀਆਂ ਕਰਕੇ ਫੇਰ ਅਸੀਂ ਦੋ ਵਾਰੀ ਚ ਤਨਖਾਹ ਪਾਈ ਹੈ ਸਾਡੀ। ਤੇ ਇਹਦਾ ਅ, ਜਿਹੜਾ ਤੁਸੀਂ ਗ- ਗੱਲ ਕਰ ਰਹੇ ਹੋ ਵੀ ਬੱਸਾਂ ਖੜੀਆਂ ਨੇ, ਇਹਨਾਂ ਦਾ ਤਾਂ ਬੁਰਾ ਹਾਲ ਹੀ ਹੈ। ਸਾਡੀਆਂ ਬੱਸਾਂ ਦਾ ਕੋਈ ਸਪੇਅਰ ਪਾਰਟ ਨਹੀਂ ਆ ਰਿਹਾ, ਕੋਈ ਤਨਖਾਹ ਨਹੀਂ ਮਿਲ ਰਹੀ।
ਪ੍ਰਧਾਨ ਜੀ, ਜਿੱਥੇ ਬੱਸ ਸਟੈਂਡ ਬਾਹਰ ਜਾਣ ਦੀ ਗੱਲ ਹੋ ਰਹੀ ਹੈਗੀ ਆ, ਵਪਾਰੀ ਲੋਕ ਹੈ, ਸ਼ਹਿਰੀ ਲੋਕ ਧਰਨੇ ਤੇ ਬੈਠੇ ਹੋਏ ਆ, ਤੁਸੀਂ ਉਸ ਨਜ਼ਰੀਏ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਵੀ ਉਹਨਾਂ ਦਾ ਸਮਰਥਨ ਕਰਦੇ ਹਾਂ ਜਿਹੜਾ ਵਿਰੋਧ ਚੱਲ ਰਿਹਾ ਜੀ। ਅਸੀਂ ਕਹਿੰਦੇ ਹਾਂ ਵੀ ਜਿਹੜਾ ਬੱਸ ਸਟੈਂਡ ਆ ਨਾ ਵੀ ਜਿਹੜਾ ਬਣਿਆ ਹੋਇਆ ਹੈ, ਸਾਡੀ ਪੀਆਰਟੀਸੀ ਦਾ ਬੱਸ ਸਟੈਂਡ ਆ। ਸਾਡਾ ਪੀਆਰਟੀਸੀ ਨੂੰ ਕਿੰਨੀਆਂ ਦੁਕਾਨਾਂ ਨੇ, ਸਾਰਾ ਜਿਹੜਾ ਮੁਨਾਫਾ ਹੈ ਇਹ ਪੀਆਰਟੀਸੀ ਨੂੰ ਆ ਰਿਹਾ। ਉੱਥੇ ਜਾ ਕੇ ਖਬਰਾਂ ਕਿਹਦੇ ਕੋਲੇ ਆਊਗਾ ਜੀ? ਬਾਕੀ ਲੋਕਾਂ ਨੂੰ ਕਿੱਡੀ ਦਿੱਕਤ ਆਉਣੀ ਹੈ, ਸਰਕਾਰੀ ਹਸਪਤਾਲ ਨੇੜੇ ਹੈ, ਕਾਲਜ ਨੇੜੇ ਹੈ, ਕਚਹਿਰੀ ਨੇੜੇ ਹੈ। ਅਸੀਂ ਇਸ ਗੱਲ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਵੀ ਬੱਸ ਸਟੈਂਡ ਇੱਥੇ ਹੀ ਰਹਿਣਾ ਚਾਹੀਦਾ।
ਹੂੰ। ਨਹੀਂ, ਉਹ ਸਰਕਾਰ ਤਾਂ ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਮਿੰਨੀਆਂ ਬੱਸਾਂ ਪਾਵਾਂਗੇ, ਲੋਕਾਂ ਨੂੰ ਸਹੂਲਤਾਂ ਦੇਵਾਂਗੇ।
ਆਧਾਰ ਕਾਰਡ ਨੂੰ ਕਿਵੇਂ
ਕੀ ਲੱਗ ਰਿਹਾ ਵੀ ਇਹ ਚੱਲ ਰਹੀਆਂ?
ਪਹਿਲਾਂ ਵਾਲੀਆਂ ਚੱਲੀਆਂ ਨਹੀਂ ਉਹਨਾਂ ਤੋਂ।
ਨਹੀਂ ਜੀ, ਪਹਿਲਾਂ ਵਾਲੀਆਂ ਵੀ ਤੁਹਾਡੇ ਸਾਹਮਣੇ ਉਦੋਂ ਲਾਲ ਦੀਆਂ ਬੱਸਾਂ ਵੱਡੀਆਂ ਵੱਡੀਆਂ ਪਾਈਆਂ ਸੀ, ਕੋਈ ਨਹੀਂ ਚੱਲੀ ਜੀ। ਉਹ ਨਗਰ ਕੌਂਸਲ ਦੇ ਅੰਡਰ ਪਾਈਆਂ ਇਹਨਾਂ ਨੇ, ਉਹ ਵੀ ਨਹੀਂ ਚੱਲੀਆਂ। ਮੁੜ ਕੇ ਉਹ ਮੁਲਾਜ਼ਮ ਵਿਚਾਰੇ ਠੇਕੇਦਾਰੀ ਸਿਸਟਮ ਤੇ ਜਿਹੜੇ ਭਰਤੀ ਕੀਤੇ ਸੀ, ਉਹ ਸਾਡੀ ਪੀਆਰਟੀਸੀ ਚ ਮਰਜ ਕਰਤੇ, ਉਹ ਬੱਸਾਂ ਖੁਰਦ-ਬੁਰਦ ਹੋ ਗਈਆਂ। ਐਸੇ ਤਰ੍ਹਾਂ ਹੁਣ ਇਹ ਕੋਈ ਸੈਂਟਰ ਦੀ ਪਾਲਿਸੀ ਹੈ, ਉਹਦੇ ਵਿੱਚ ਇਹ ਚਾਰ ਸੌ ਬੱਸ ਪਾ ਰਹੇ ਆ, ਇਲੈਕਟ੍ਰੋਨਿਕ ਬੱਸਾਂ ਪੈਣੀਆਂ ਜੀ। ਸਾਨੂੰ ਤਾਂ ਲੱਗਦਾ ਨਹੀਂ ਵੀ ਉਹ ਵੀ ਚੱਲਣਗੀਆਂ ਜੀ।
ਨਹੀਂ, ਪਹਿਲੇ ਪਹਿਲਾਂ ਵਾਲੀ ਬੱਸਾਂ ਦੀ ਹਾਲਤ ਕਿਹੋ ਜਿਹੀ ਹੈ,
ਆਧਾਰ ਕਾਰਡ ਨੂੰ ਕਿਵੇਂ
ਪਹਿਲਾਂ ਇਹਦੀ ਤਰਸਯੋਗ ਹਾਲਤ ਆ ਜੀ, ਕੰਡਮ ਹੈ ਜੀ ਬਿਲਕੁਲ ਜਮਾ।
ਕਿਸ ਤਰ੍ਹਾਂ ਦੀ?
ਰਸਤੇ 'ਚ ਖੜੀਆਂ ਰਹਿੰਦੀਆਂ ਨੇ ਜੀ, ਕੋਈ ਕਿਤੇ ਖੜ ਗਈ, ਕੋਈ ਕਿਤੇ ਖੜ ਗਈ, ਚਿੱਟੇ ਹਾਥੀ ਬਣੇ ਪਏ ਆ ਸਾਡੀਆਂ ਬੱਸਾਂ।
ਹੁਣ ਜਿਹੜੀਆਂ ਲਾਲ ਬੱਸਾਂ ਕਿੰਨੀਆਂ ਕੁ ਖੜੀਆਂ ਜੀ, ਛੋਟੀਆਂ ਬੱਸਾਂ ਕਿੰਨੀਆਂ?
ਲਾਲ ਬੱਸਾਂ ਤੁਸੀਂ ਜਾ ਕੇ ਸਾਰੀਆਂ ਖੜੀਆਂ ਜੀ, ਇੱਕ ਦੋ ਹੀ ਚੱਲਦੀਆਂ। ਉਹ ਵੀ ਡਰਾਈਵਰ ਆਪਦੇ ਕੋਲੋਂ ਪੈਸੇ ਲਾ ਕੇ ਕੋਈ ਬੈਟਰਾ ਧਰਾ ਲੈਂਦਾ, ਕੋਈ ਉਹਦਾ ਮਾੜਾ ਮੋਟਾ ਕੰਮ ਕਰਾ ਕੇ ਡਰਾਈਵਰ ਦਾ ਭਾਵੇਂ ਚਲਾ ਲੇ ਜੀ, ਮੈਨੇਜਮੈਂਟ ਉਹਨੂੰ ਚਲਾ ਕੇ ਰਾਜੀ ਨਹੀਂ ਹੈਗੀ।
ਕੋਈ ਪਿੰਡ ਵੱਲੋਂ ਵੀ ਕੋਈ ਏਦਾਂ ਦੀ ਆਫਰ ਆਈ ਹੈ ਕਿ ਵੀ ਅਸੀਂ ਬੈਟਰੀ ਲਗਾ ਦਿੰਦੇ ਹਾਂ ਬੱਸਾਂ 'ਚ?
ਹਾਂ ਜੀ, ਇੱਧਰ ਪੱਕੇ ਪਿੰਡ ਤੋਂ ਆਈ ਸੀ ਇੱਕ ਵਾਰੀ ਮੈਨੂੰ, ਮੈਂ ਉਧਰ ਚੱਲਦਾ ਰਿਹਾ ਪਿੱਛੇ ਜੇ ਮਹੀਨਾ ਕੁ ਮੈਂ ਲਾਇਆ, ਉਹ ਕਹਿੰਦੇ ਯਾਰ ਅਸੀਂ ਪੈਸੇ ਇਕੱਠੇ ਕਰਕੇ ਦੇ ਦਾਂਗੇ। ਮੈਂ ਕਿਹਾ ਵੀ ਬੈਟਰੀ ਹੈ ਨਹੀਂ। ਮੈਂ ਵੀ ਜਿਹੜਾ ਜੀ ਉੱਥੇ ਕੋਈ ਮਹੀਨਾ ਵੀਹ ਦਿਨ ਉੱਥੇ ਡਿਊਟੀ ਕੀਤੀ ਆ, ਮੈਂ ਆਪਦੇ ਕੋਲੋਂ ਤਲਵੰਡੀ ਸਾਬੋ ਤੋਂ ਬੈਟਰੀ ਧਰਾ ਕੇ, ਉਹ ਗੱਡੀਆਂ ਨਾ ਧੱਕੇ ਨਾਲ ਸਟਾਰਟ ਨਹੀਂ ਹੁੰਦੀਆਂ ਜਿਹੜੀਆਂ ਕਿਲੋਮੀਟਰ ਬੱਸਾਂ ਨੇ, ਉਹ ਛੋਟੀਆਂ ਮਿੰਨੀਆਂ, ਤੇ ਆਪਦੇ ਕੋਲੋਂ ਮੈਂ ਉਹ ਬੈਟਰੀ ਧਰਾਏ, ਉਹਦੇ ਚ ਦੋ ਹਜ਼ਾਰ ਰੁਪਇਆ ਖਰਚਾ ਕੀਤਾ, ਤਾਂ ਉਹ ਵੀ ਡੂਢ ਮਹੀਨਾ ਚੱਲੀ ਹੈ।
ਇੱਕ ਕਿਰਾਇਆ ਇੱਕ ਪਾਸੇ ਫ੍ਰੀ ਕੀਤਾ ਜਾਂਦਾ ਜਿਹੜੇ ਬੇਲੋੜੇ ਆ, ਚਲੋ ਲੋੜਵੰਦ ਨੂੰ ਤਾਂ ਆਪਾਂ ਮੰਨ ਸਕਦੇ ਹਾਂ, ਜਿਹੜੇ ਲੱਖ ਲੱਖ ਰੁਪਈਆ ਟੀਚਰਾਂ ਤਨਖਾਹ ਵੀ ਲੈਂਦੀਆਂ ਉਹ ਵੀ ਫ੍ਰੀ ਜਾ ਰਹੀਆਂ, ਪਰ ਦੂਸਰੇ ਪਾਸੇ ਸਰਕਾਰ ਕੋਲੇ ਬੈਟਰੀ ਤੇ ਜਾਂ ਟਾਇਰ ਪਾਉਣ ਨੂੰ ਪੈਸੇ ਨਹੀਂ। ਕਿਵੇਂ ਦੇਖਦੇ ਹੋ ਆਧਾਰ ਕਾਰਡ?
ਦੇਖੋ ਜੀ, ਆਧਾਰ ਕਾਰਡ ਦਾ ਸਾਨੂੰ ਕੋਈ ਨਹੀਂ ਹੈਗਾ। ਇਹ ਸਰਕਾਰਾਂ ਦੇਖੋ ਆਪਦੀਆਂ ਵੋਟਾਂ ਬਟੋਰਨ ਵਾਸਤੇ ਕਰਦੀਆਂ ਨੇ। ਇਹ ਕੈਪਟਨ ਸਾਹਿਬ ਕਰਕੇ ਗਏ ਆ, ਜਾਂ ਆਮ ਆਦਮੀ ਪਾਰਟੀ ਵੀ ਉਹੀ, ਇਹਨਾਂ ਨੇ ਵੀ ਆਉਣ ਵਾਲਾ ਸਮਾਂ ਇਹ ਵੀ ਨਹੀਂ ਬੰਦ ਕਰਦੇ। ਅਸੀਂ ਨਹੀਂ ਕਹਿੰਦੇ ਵੀ ਬੰਦ ਕਰੋ, ਇਹ ਤਾਂ ਕਹਿੰਦੇ ਸਾਡਾ ਪੈਸਾ ਦਿਓ। ਸਾਡਾ ਕਰੋੜਾਂ ਅਰਬਾਂ ਖਰਬਾਂ ਰੁਪਈਆ ਖੜਾ ਵੀ ਸਰਕਾਰ ਕੰਨੀ, ਉਹ ਦਿੰਦੇ ਨਹੀਂ। ਜੇ ਜੇ ਉਹ ਦੇਣ ਤਾਂ ਸਾਡੀ ਤਨਖਾਹ ਨਾ ਆ ਜੇ। ਅਸੀਂ ਤਾਂ ਕਹਿੰਦੇ ਫ੍ਰੀ ਕਰੋ, ਚਾਹੇ ਹੋਰ ਕਰ ਦਿਓ, ਬਜ਼ੁਰਗਾਂ ਨੂੰ ਵੀ ਕਰ ਦਿਓ ਫ੍ਰੀ। ਸਾਨੂੰ ਜਿਹੜਾ ਬਣਦਾ ਸਾਡਾ ਪੈਸਾ ਬਣਦਾ ਉਹ ਸਾਨੂੰ ਦੇਵੇ ਸਰਕਾਰ।
ਨਹੀਂ, ਜੇ ਵੈਸੇ ਆਪਾਂ ਦੇਖਿਆ ਜਾਈਏ ਕੋਈ ਵੀ ਸਹੂਲਤ ਆ ਲੋੜਵੰਦ ਨੂੰ ਚਾਹੀਦੀ ਹੈ, ਬੇਲੋੜੀ ਤਾਂ ਨਹੀਂ ਸਰਕਾਰ ਨੂੰ ਦੇਣੀ ਚਾਹੀਦੀ ਬਿਲਕੁਲ।
ਦੇਖੋ ਜੀ, ਇਹ ਤਾਂ ਪਹਿਲਾਂ ਅੰਗਰੇਜ਼ਾਂ ਦੇ ਸਮੇਂ 'ਚ ਵੀ ਸੀਗਾ ਵੀ ਉਹ ਤਾਂ ਕਹਿੰਦੇ ਵੀ ਫ੍ਰੀ ਤਾਂ ਕਿਸੇ ਨੂੰ ਕੋਈ ਚੀਜ਼ ਦੇਣੀ ਨਹੀਂ ਚਾਹੀਦੀ, ਫਿਰ ਤਾਂ ਕੋਈ ਕੰਮ ਹੀ ਨਹੀਂ ਕਰਦਾ ਜੀ। ਆ ਪਿੰਡਾਂ 'ਚ ਜਾ ਕੇ ਦੇਖ ਲਓ ਤੁਸੀਂ, ਮੋਦੀ ਨੇ ਸਕੀਮਾਂ ਬਣਾਈਆਂ, ਕਿਸੇ ਨੂੰ ਕੁਛ ਦੇ ਤਾਂ ਕੋਈ ਦਿਹਾੜੀ ਤੇ ਵੀ ਨਹੀਂ ਜਾਂਦਾ, ਕਿਸੇ ਨੂੰ ਕਣਕ ਦੇਤੀ, ਕਿਸੇ ਨੂੰ ਆਟਾ ਦੇਤਾ, ਜਾਣੇ ਲੋਕ ਭਿਖਾਰੀ ਬਣਾਤੇ ਜੀ ਇਹਨਾਂ ਦੇ। ਇਹ ਸਰਕਾਰਾਂ ਦੀਆਂ ਪਾਲਿਸੀਆਂ ਨੇ।